नमस्कार, आप देख रहे हैं भाई जी टीवी चैनल, जहां हम आपको सबसे ताजा और भरोसेमंद खबरें प्रदान करते हैं। आज की ये खास खबर आपके लिए लेकर आए हैं हमारे संवाददाता सुरेंद्र शर्मा। करोड़ बिंट लाख रुपए की लागत से होगा दीनानगर हलके की सड़कों का कायाकल्प। शमशेर सिंह। दीनानगर दीनानगर हलका इंचार्ज शमशेर सिंह ने एक प्रेस वार्ता में जानकारी दी कि क्षेत्र के साठ पोल लिंक सड़कों का नवीनीकरण कार्य बहुत जल्द शुरू किया जा रहा है। इन सड़कों की कुल लंबाई होना छत्तीस किलोमीटर है और इस परियोजना पर कुल थर्टी करोड़ पाँच लाख रुपए खर्च किए जाएंगे। शमशेर सिंह ने बताया कि नवीनीकरण का कार्य गुणवत्तापूर्ण तरीके से किया जाएगा और इन सड़कों की गारंटी अगले बाईस वर्षों तक संबंधित ठेकेदार की होगी। उन्होंने आगे कहा कि पारदर्शिता बनाए रखने और लोगों को सुविधा देने के लिए प्रत्येक सड़क पर बोर्ड लगाए जाएंगे, जिन पर ठेकेदार का संपर्क नंबर स्पष्ट रूप से अंकित होगा। उन्होंने आश्वासन दिया कि दीनानगर हलके में आधारभूत ढांचे को बेहतर बनाने की दिशा में यह एक महत्वपूर्ण कदम है, जिससे स्थानीय लोगों को यातायात की बेहतर सुविधा मिलेगी और ग्रामीण क्षेत्रों का विकास भी सुनिश्चित होगा।
ਇਸ ਵਿੱਚ ਸਾਡੇ ਦੀਨਾਨਗਰ ਹਲਕੇ ਦੀਆਂ ਇੱਕ ਸੌ ਛੱਤੀ ਪੁਆਇੰਟ ਛਿਆਹਠ ਕਿਲੋਮੀਟਰ ਸੜਕਾਂ ਜਿਹੜੀਆਂ ਉਹ ਤੇਤੀ ਪੁਆਇੰਟ ਪੰਦਰਾਂ ਕਰੋੜ ਰੁਪਏ ਦੀ ਲਾਗਤ ਨਾਲ ਜਿਨ੍ਹਾਂ ਦਾ ਨਵੀਨਕਰਨ ਕੀਤਾ ਜਾ ਰਿਹਾ, ਸੋ ਉਹਨਾਂ ਦੀ ਪ੍ਰਸ਼ਾਸਨਿਕ ਪ੍ਰਵਾਨਗੀ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਸੋ ਮੈਂ ਮੀਡੀਆ ਦੇ ਰਾਹੀਂ ਸਾਰੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਕਿ ਸਰਕਾਰ ਲੋਕ ਭਲਾਈ ਹਿੱਤ ਵਿੱਚ ਬਿਲਕੁਲ ਬੜੀ ਤੇਜ਼ੀ ਦੇ ਨਾਲ ਕੰਮ ਕਰਨ ਜਾ ਰਹੀ ਹੈ। ਦੀਨਾਨਗਰ ਦੀਆਂ ਸੜਕਾਂ ਦਾ ਬਹੁਤ ਦੇਰ ਤੋਂ ਬਹੁਤ ਬੁਰਾ ਹਾਲ ਸੀ ਔਰ ਸਰਕਾਰ ਬਹੁਤ ਵੱਡੇ ਪੱਧਰ ਦੇ ਉੱਤੇ, ਜਿਵੇਂ ਤੁਸੀਂ ਮੈਂ ਦੱਸਿਆ ਪਹਿਲਾਂ ਕਿ ਇੱਕ ਸੌ ਛੱਤੀ ਪੁਆਇੰਟ ਛਿਆਹਠ ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ ਉਹ ਨਵੀਨਕਰਨ ਜਿਨ੍ਹਾਂ ਦਾ ਹੋਣ ਜਾ ਰਿਹਾ। ਇਹ ਮੈਨੂੰ ਲੱਗਦਾ ਹੈ ਕਿ ਜੂਨ ਦੇ ਐਂਡ ਤੱਕ ਜਿਹੜਾ ਇਹ ਸਾਰਾ ਪ੍ਰੋਸੈਸ ਟੈਂਡਰਸ ਹੋ ਗਏ ਨੇ ਔਰ ਜੂਨ ਦੇ ਐਂਡ ਤੱਕ ਜਿਹੜੇ ਨੇ ਇਹ ਸਾਰਾ ਕਾਗਜ਼ ਪੱਤਰ ਜਿਹੜੇ ਟੈਕਨੀਕਲ ਬਿਡਸ, ਫਾਈਨੈਂਸ਼ੀਅਲ ਬਿਡਸ ਜਿਹੜੀਆਂ ਨੇ ਉਹ ਸਾਰੀਆਂ ਚੈੱਕ ਹੋ ਕੇ ਤਾਂ ਜੂਨ ਤੋਂ ਬਾਅਦ ਵਿੱਚ ਜਿਹੜਾ ਇਹ ਕੰਮ ਹੈ ਉਹ ਜਿਹੜਾ ਕਰਨਾ ਸ਼ੁਰੂ ਹੋ ਜਾਏਗਾ। ਸੋ ਸਰਕਾਰ ਦਾ ਇੱਕ ਬਹੁਤ ਵੱਡਾ ਇੱਕ ਠੇਕੇਦਾਰੀ ਸਿਸਟਮ ਨੂੰ ਇੱਕ ਸੁਜੈਸ਼ਨ ਦਿੱਤੀ ਗਈ ਹੈ ਕਿ ਜਿਹੜੀ ਵੀ ਸੜਕ ਬਣਾਉਣੀ ਹੈ ਉਹ ਇਮਾਨਦਾਰੀ ਨਾਲ ਸੜਕ ਬਣਾਉਣੀ ਹੈ ਔਰ ਚੰਗੀ ਕੁਆਲਿਟੀ ਦੀ ਸੜਕ ਬਣਾਉਣੀ ਹੈ। ਜਿਹੜਾ ਠੇਕੇਦਾਰ ਜਿਹੜੀ ਸੜਕ ਬਣਾਏਗਾ ਉਹ ਪੰਜ ਸਾਲ ਲਈ ਉਹ ਉਹਦਾ ਹੀ ਉਹਦੀ ਗਰੰਟੀ ਹੋਏਗੀ ਕਿ ਉਹ ਪੰਜ ਸਾਲ ਸੜਕ ਨੂੰ ਬਿਲਕੁਲ ਅਪਡੇਟ ਕਰਕੇ ਰੱਖੇਗਾ। ਜੇਕਰ ਕੋਈ ਠੇਕੇਦਾਰ ਇਹ ਕਰਨ ਤੋਂ ਅਸਮਰਥਾ ਦਿਖਾਏਗਾ ਤਾਂ ਉਸ ਠੇਕੇਦਾਰ ਨੂੰ ਬਲੈਕ ਲਿਸਟ ਵੀ ਸਰਕਾਰ ਕਰ ਸਕਦੀ ਹੈ। ਸੋ ਇਸ ਕਰਕੇ ਸਰਕਾਰ ਨੇ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਆ ਪਿਛਲੇ ਦਿਨੀ ਪੰਦਰਾਂ ਵੀਹ ਦਿਨ ਪਹਿਲੇ ਪੰਜਾਬ ਦੇ ਸਾਰੇ ਠੇਕੇਦਾਰਾਂ ਨੂੰ ਬੁਲਾ ਕੇ ਉਹਨਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਸੀ ਕਿ ਤੁਸੀਂ ਪੰਜਾਬ ਦੀਆਂ ਸੜਕਾਂ ਬਣਾਉਣੀਆਂ ਔਰ ਉਹਦੇ ਵਿੱਚ ਜਿਹੜੀ ਕੁਆਲਿਟੀ ਨਾਲ ਕਿਸੇ ਕਿਸਮ ਦਾ ਕੋਈ ਸਮਝੌਤਾ ਨਾ ਕੀਤਾ ਜਾਵੇ।
ਸਰ, ਗੱਲ ਕਰੀਏ ਤਾਂ ਪਿਛਲੇ ਸਾਲਾਂ ਤੋਂ ਜਿਹੜੀਆਂ ਸੜਕਾਂ ਹੈਗੀਆਂ ਸੀ, ਪਿਛਲੀ ਸਰਕਾਰਾਂ ਵੀ ਆਈਆਂ, ਪਰ ਉਹਨਾਂ ਵੱਲ ਧਿ- ਸੜਕਾਂ ਵੱਲ ਧਿਆਨ ਨਹੀਂ ਦਿੱਤਾ ਗਿਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਰਕਾਰ ਨੇ ਤੁਸੀਂ ਇਸ ਤੋਂ ਪਹਿਲਾਂ ਅਸੀਂ ਡੇਢ ਮਹੀਨਾ ਹੋ ਗਿਆ, ਐਜੂਕੇਸ਼ਨ ਦੇ ਖੇਤਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ, ਤੁਸੀਂ ਪ੍ਰੈਸ ਵਾਲੇ ਸਾਰੇ ਮੇਰੇ ਨਾਲ ਰਹੇ, ਬਹੁਤ ਵੱਡੇ ਪੱਧਰ ਦੇ ਉੱਤੇ ਬਦਲਾਵ ਆਇਆ। ਔਰ ਤੁਸੀਂ ਦੇਖਿਆ ਕਿ ਪ੍ਰਾਇਮਰੀ ਸਕੂਲਾਂ 'ਚ ਇੱਥੇ ਰਸੂਲਪੁਰ ਰਸੂਲਪੁਰ ਗਰੋਟੀਆਂ ਇੱਕ ਸਕੂਲ ਹੈ, ਜਿਸ ਪ੍ਰਾਇਮਰੀ ਸਕੂਲ ਨੂੰ ਚੌਂਹਠ ਲੱਖ ਰੁਪਈਆ ਜਿਹੜਾ ਉਹ ਪ੍ਰਵਾਨਗੀ ਦਿੱਤੀ ਗਈ ਹੈ, ਬੱਤੀ ਲੱਖ ਰੁਪਈਆ ਖਰਚ ਕਰਤਾ ਔਰ ਬੱਤੀ ਲੱਖ ਰੁਪਈਆ ਹੋਰ ਉੱਤੇ ਆ ਰਿਹਾ। ਸੋ ਇਸ ਕਰਕੇ ਸਾਰੇ ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ ਕੀਤੀ ਗਈਆਂ ਨੇ ਔਰ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਫਰਨੀਚਰ, ਇੰਟਰੈਕਟਿਵ ਪੈਨਲ ਮਤਲਬ ਵੀ ਆਏ ਨਾ। ਸੋ ਅੱਜ ਜਿਹੜਾ ਜਿੱਥੇ ਐਜੂਕੇਸ਼ਨ ਦੇ ਖੇਤਰ 'ਚ ਵਿਕਾਸ ਹੋਇਆ, ਉੱਥੇ ਸਿਹਤ ਦੇ ਖੇਤਰ 'ਚ ਵਿਕਾਸ ਹੋਇਆ, ਉੱਥੇ ਸੜਕਾਂ ਦੇ ਵਿੱਚ ਵੀ ਬੜੇ ਵੱਡੇ ਪੱਧਰ ਦੇ ਉੱਤੇ ਜਿਹੜਾ ਉਹ ਨਵੀਨੀਕਰਨ ਹੋਣ ਜਾ ਰਿਹਾ।
ਸਰ, ਇਹ ਆਪਣੇ ਜਿਹੜੇ ਤੁਸੀਂ ਕਹਿੰਦੇ ਹੋ ਕਿ ਪੰਜ ਸਾਲ ਲਈ ਗਰੰਟੀ ਹੈ ਜਿਹੜੀ ਦਿੱਤੀ ਜਾਏਗੀ, ਲੇਕਿਨ ਉਸ ਦੀ ਪਹੁੰਚ ਹੈ ਜਿਹੜੀ ਉਹਨਾਂ ਠੇਕੇਦਾਰਾਂ ਤੱਕ ਆਮ ਪਬਲਿਕ ਦੀ ਕਿਸ ਤਰ੍ਹਾਂ ਹੋਏਗੀ?
ਜਿਹੜਾ ਵੀ ਜਿਹੜੀ ਰੋਡ ਬਣਨੀ ਹੈ, ਉਹ ਲਗਭਗ ਅਸੀਂ ਉਹਨਾਂ ਦਾ ਸਾਰਿਆਂ ਦਾ ਬੋਰਡ ਲਗਾ ਦੇਣਾ ਕਿ ਕਿਹੜਾ ਠੇਕੇਦਾਰ ਦਾ ਉਹ ਬਣਾਊਗਾ। ਲੇਕਿਨ ਜਿਹੜਾ ਬਣਾਊਗਾ, ਸਰਕਾਰ ਕੋਲ ਤਾਂ ਰਿਕਾਰਡ ਹੈਗਾ ਨਾ ਸਾਰਾ। ਸਰਕਾਰ ਨੇ ਆਪਣੀ ਜ਼ਿੰਮੇਵਾਰੀ ਲੈ ਲਈ ਹੈ ਕਿ ਜਿਹੜੀ ਵੀ ਰੋਡ ਠੇਕੇਦਾਰ ਬਣਾਏਗਾ, ਉਹਦੇ ਕੋਲੋਂ ਹੀ ਮਹਿਕਮਾ ਮੁੜ ਕੇ ਰਿਪੇਅਰ ਕਰਵਾਏਗਾ। ਸੋ ਉਹਨੂੰ ਅਪਡੇਟ ਕਰਕੇ ਰੱਖੀਏ।
ਆਪਣੇ ਉਹਨਾਂ ਠੇਕੇਦਾਰਾਂ ਦੇ ਨੰਬਰ ਹੈ ਜਿਹੜੇ ਮੋਬਾਈਲ ਨੰਬਰ ਜਾਂ ਉਹਨਾਂ ਦਾ ਕੰਟੈਕਟ ਨੰਬਰ ਹੈ ਜਿਹੜਾ ਦਿੱਤਾ
ਦੀਨਾਨਗਰ ਤੋਂ
ਬਿਲਕੁਲ ਦਵਾਂਗੇ ਜੀ, ਬਿਲਕੁਲ ਦਵਾਂਗੇ ਜੀ।
ਜਾਏਗਾ?
ਦੀਨਾਨਗਰ ਤੋਂ ਸੰਧੋਵਾਲ ਰੋਡ ਜਾਂਦਾ ਜਿਹੜਾ ਹੈਗਾ, ਕਾਫੀ ਦੇਰ ਤੋਂ ਬਣਨ ਦੇ ਕਗਾਰ ਤੇ, ਲੇਕਿਨ ਇੱਕ ਟੋਟਾ ਜਿਹੜਾ ਆ ਉਹ ਹੈ, ਲੋਕੀ ਵੀ ਪਰੇਸ਼ਾਨ ਉਹਦੇ ਕਰਕੇ ਉਹ।
ਉਹ ਵੀ ਪਾਤਾ ਵਿੱਚ ਜੀ, ਉਹ ਪਾਤਾ, ਉਹ ਵੀ ਰੋਡ ਵਿੱਚ ਪਾਤਾ। ਸੋ ਕਾਫੀ ਰੋਡ ਜਿਹੜੇ ਨੇ ਸਾਡੇ ਚੌਂਹਠ ਇਹਦੇ ਵਿੱਚ ਸੜਕਾਂ ਆਈਆਂ ਨੇ। ਚੌਂਹਠ ਸੜਕਾਂ ਦੇ ਵਿੱਚ ਮੈਂ ਮੇਨ ਮੇਨ ਤੁਹਾਨੂੰ ਦੱਸ ਦਿੰਦਾ ਕਿ ਜਿਵੇਂ ਬੀਬੀ ਸੁੰਦਰੀ ਗੁਰਦੁਆਰਾ ਸਾਹਿਬ ਦਾ ਇੱਕ ਬਹੁਤ ਵੱਡਾ ਇਸ਼ੂ ਸੀ, ਨਵਾਂ ਸ਼ਾਲਾ ਤੋਂ ਦੀ ਜਿਹੜੀ ਆ ਮਿੰਤੀ ਆ ਬੰਦੀ ਅੱਠ ਪੁਆਇੰਟ ਉਨਾਸੀ ਕਿਲੋਮੀਟਰ ਤੇ ਇੱਥੇ ਇੱਕ ਪੁਆਇੰਟ ਇਕਿਆਸੀ ਕਰੋੜ ਰੁਪਈਆ ਖਰਚਾ ਆਣਾ। ਦੂਜੀ ਜਗਤਪੁਰ ਕਲਾਂ ਤੋਂ ਗੁਰਦਾਸਪੁਰ ਮੁਕੇਰੀਆਂ ਰੋਡ ਨੂੰ ਟੱਚ ਕਰਦੀ ਸੜਕ ਜਿਹੜੀ ਗਿਆਰਾਂ ਪੁਆਇੰਟ ਜ਼ੀਰੋ ਪੰਜ ਕਿਲੋਮੀਟਰ, ਇਸ ਸੜਕ ਤੇ ਚਾਰ ਪੁਆਇੰਟ ਛਿਆਸੀ ਕਰੋੜ ਰੁਪਏ ਜਿਹੜੀ ਲਾਗਤ ਆਏਗੀ, ਇਹ ਵੀ ਨਵੀਂ ਬਣਨ ਜਾ ਰਹੀ ਹੈ। ਸੋ ਚੌਂਤਾ ਜੰਡੀ ਗਰੋਟਾ ਦੀ ਜਿਹੜੀ ਸੜਕ ਹੈ, ਉਹ ਚਾਰ ਪੁਆਇੰਟ ਅਠੱਤਰ ਕਿਲੋਮੀਟਰ ਹੈ, ਇਹਦੇ ਤੇ ਵੀ ਇੱਕ ਪੁਆਇੰਟ ਛਪੰਜਾ ਕਰੋੜ ਰੁਪਈਆ ਖਰਚ ਹੋ ਰਿਹਾ। ਤੇ ਚੌਥੀ ਸੜਕ ਹੈ ਜਿਵੇਂ ਪੀਰ ਮੱਲਾ ਦੋਦਮਾ ਬਾਹਮਣੀ ਤੱਕ ਦੀ ਰੋਡ ਹੈ, ਇਸ ਦੇ ਤੇ ਵੀ ਤਿੰਨ ਪੁਆਇੰਟ ਪੈਂਤੀ ਕਰੋੜ ਰੁਪਈਆ ਖਰਚ ਆ ਰਿਹਾ। ਤੋਂ ਕੁੱਲ ਮਿਲਾ ਕੇ ਚੌਂ ਸੜਕਾਂ ਜਿਹੜੀਆਂ ਨੇ, ਇਹ ਦੀਨਾਨਗਰ ਦੀਆਂ ਜਿਹੜੀਆਂ ਹੁਣ ਪਹਿਲੇ ਫੇਜ਼ ਦੇ ਵਿੱਚ ਬਣਨ ਜਾ ਰਹੀਆਂ ਨੇ। ਇਸ ਤੋਂ ਇਲਾਵਾ ਦੂਜੇ ਫੇਜ਼ ਦੀਆਂ ਸੜਕਾਂ ਵੀ ਪ੍ਰਵਾਨਗੀ ਹੋ ਕੇ ਪ੍ਰਵਾਨ ਹੋ ਕੇ ਆਉਣਗੀਆਂ, ਉਹ ਵੀ ਜਲਦੀ ਆਉਣਗੀਆਂ।
ਇਸ ਨਾਲ ਆਮ ਲੋਕਾਂ ਨੂੰ ਵੀ ਕਾਫੀ ਸਹੂਲਤ ਮਿਲੇਗੀ।
ਸਰਕਾਰ, ਤੁਹਾਨੂੰ ਪਤਾ ਕਿ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬੜੀ ਇਮਾਨਦਾਰੀ ਦੇ ਨਾਲ ਬੜੀ ਇਮਾਨਦਾਰੀ ਦੇ ਨਾਲ ਸਰਕਾਰ ਕੰਮ ਕਰ ਰਹੀ ਹੈ ਔਰ ਲੋਕਾਂ ਦਾ ਭਰੋਸਾ ਵਧਿਆ ਸਰਕਾਰ ਤੇ। ਔਰ ਤੁਸੀਂ ਦੇਖ ਵੀ ਰਹੇ ਹੋ ਕਿ ਇਸ ਕਰਕੇ, ਕਿਉਂਕਿ ਸਰਕਾਰ ਦਾ ਇੱਕੋ ਇੱਕ ਮਤਲਬ ਫਾਰਮੂਲਾ ਕਿ ਨਸ਼ਾ ਵੀ ਖਤਮ ਕਰਨਾ, ਇਮਾਨਦਾਰੀ ਨਾਲ ਲੋਕਾਂ ਦੇ ਕੰਮ ਵੀ ਕਰਨੇ ਆ, ਕਰਪਸ਼ਨ ਫ੍ਰੀ ਜਿਹੜੇ ਉਹ ਕੰਮ ਵੀ ਹੋਣਗੇ। Thank you ਜੀ, ਧੰਨਵਾਦ ਜੀ।